ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਵਿੱਚ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ। ਮਸੰਦ ਜਿਹੜੇ ਗੁਰੂ ਸਾਹਿਬਾਨ ਤੋਂ ਤੇਲ ਦੇ ਕੜਾਹੇ ਵਿੱਚ ਪਾ ਕੇ ਸਾੜੇ ਸੀ, ਉਹ ਕੁਝ ਬਚ ਗਏ ਸੀ। ਅੱਜ ਉਹ ਸਿੱਖਾਂ ਦੇ ਖਿਲਾਫ ਹੀ ਉਹ ਮਸੰਦ ਜਿਹੜੇ ਜ਼ਹਿਰ ਉਗਲ ਰਹੇ ਨੇ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ। ਇੰਦਰਜੀਤ ਆ ਘੱਗਾ, ਇਹਦੀ ਸਰਵਿਸ ਵੀ ਹੋ ਕੇ ਹਟੀ ਆ, ਪਰ ਇਹ ਲੋਕ ਕਿੱਥੇ ਟਲਦੇ ਨੇ। ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾਦਾ, ਫਿਰ ਅੱਗੇ ਆਪਾਂ ਗੱਲ ਕਰਦੇ ਹਾਂ।
ਬਾਬਾ ਦੀਪ ਸਿੰਘ ਆਪਣਾ ਸੀਸ ਚੁੱਕ ਕੇ ਉਹ ਦਰਬਾਰ ਸਾਹਿਬ ਨੂੰ ਆ ਰਿਹਾ ਹੈ ਤੇ ਜਿਹੜੇ ਹੋਰ ਸਿੱਖਾਂ ਦਾ ਕਿਸੇ ਨੂੰ ਫਿਕਰ ਹੀ ਨਹੀਂ, ਹੋਰ ਉੱਥੇ ਕਿੰਨੇ ਮਰ ਗਏ। ਤੇ ਜੇ ਬਾਬਾ ਦੀਪ ਸਿੰਘ ਨੇ ਕਰਾਮਾਤ ਵਿਖਾਉਣੀ ਸੀ, ਫਿਰ ਸੀਸ ਕੱਟਣ ਹੀ ਨਾ ਦਿੰਦਾ। ਆਪਣਾ ਸੀਸ ਕੱਟੇ ਜਾਣ ਤੋਂ ਬਾਅਦ ਤਾਂ ਸੀਸ ਚੁੱਕਣ ਦਾ ਫਿਕਰ ਪੈ ਗਿਆ, ਪਰ ਉਦੋਂ ਪਹਿਲਾਂ ਸੀਸ ਕੱਟੇ ਜਾਣ ਤੋਂ ਉਹ ਦੁਸ਼ਮਣਾਂ ਦੇ ਸੀਸ ਕੱਟ ਦਿੰਦਾ ਤਾਂ ਕਿ ਸਾਡੇ ਸਿੱਖਾਂ ਦਾ ਇੰਨਾ ਨੁਕਸਾਨ ਨਾ ਹੁੰਦਾ। ਬਾਬਾ ਦੀਪ ਸਿੰਘ ਦੀ ਗੱਲ ਜਿਹੜੀ ਇਹਨਾਂ ਟਕਸਾਲ ਵਾਲਿਆਂ ਨੇ ਉਭਾਰੀ ਹੈ, ਮੈਂ ਸਾਰਾ ਇਤਿਹਾਸ ਪੁਰਾਤਨ ਇੱਕ ਇੱਕ ਕਿਤਾਬ ਪੜ੍ਹ ਕੇ ਸਟੱਡੀ ਕਰ ਚੁੱਕਿਆ, ਚੀਜ਼ਾਂ ਨੋਟ ਕਰਕੇ ਆਪਣੀਆਂ ਕਿਤਾਬਾਂ 'ਚ ਛਪਾ ਚੁੱਕਿਆ। ਬਾਬਾ ਦੀਪ ਸਿੰਘ ਆਪਣਾ ਸੀਸ ਚੁੱਕ ਕੇ
ਇਹ ਆ ਸਿੱਖ ਕੌਮ ਦਾ ਦੁਸ਼ਮਣ ਇੰਦਰਜੀਤ ਘੱਗਾ। ਸਿੱਖ ਕੌਮ ਦੇ ਵਿੱਚ ਅੱਜ ਦੁਸ਼ਮਣਾਂ ਦੀ ਕੋਈ ਜਿਹੜੀ ਕਮੀ ਨਹੀਂ। ਇਹ ਦੇਖੋ, ਸ਼ਹੀਦ ਬਾਬਾ ਦੀਪ ਸਿੰਘ, ਜਿਹਨੂੰ ਕੁੱਲ ਦੁਨੀਆ ਦਾ ਆਲਮ ਦਾ ਬੰਦਾ ਬਾਬਾ ਦੀਪ ਸਿੰਘ ਨੂੰ ਬੜੇ ਸਤਿਕਾਰ ਦੇ ਨਾਲ ਉਹਨਾਂ ਦਾ ਨਾਮ ਲੈਂਦਾ ਤੇ ਉਹਨਾਂ ਦਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਵੀ ਜਗ੍ਹਾ ਬਣੀ ਆ, ਉੱਥੇ ਵੀ ਉਹਨਾਂ ਨੂੰ ਨਮਸਕਾਰ ਹੁੰਦੀ ਆ। ਤੇ ਆ ਉੱਠ ਕੇ ਕਿਤਾਬੀ ਕੀੜੇ, ਜਿਨ੍ਹਾਂ ਨੇ ਕਿ ਸਿੱਖ ਕੌਮ ਦੇ ਖਿਲਾਫ ਹੀ ਭੌਂਕਣਾ ਹੁੰਦਾ ਹਮੇਸ਼ਾ, ਤੇ ਇਹ ਲੋਕਾਂ ਦੇ ਸਾਡੇ ਸਿੱਖ ਪੰਥ ਤੋਂ ਹਾਲੇ ਤੱਕ ਇਹ ਲੋਕਾਂ ਨੂੰ ਜਿਹੜੀ ਨੱਥ ਨਹੀਂ ਪਾਈ ਗਈ। ਸਾਡੀਆਂ ਵੱਡੀਆਂ ਵੱਡੀਆਂ ਟਕਸਾਲਾਂ ਨੇ, ਸ਼੍ਰੋਮਣੀ ਕਮੇਟੀ ਆ, ਸਾਡੀਆਂ ਹੋਰ ਬੜੀ ਵੱਡੀਆਂ ਜਥੇਬੰਦੀਆਂ ਨੇ, ਆ ਪੰਜ ਸੱਤ ਜਿਹੜੇ ਹੈਗੇ ਨੇ ਲੋਕ, ਇਹ ਜਿਹੜੇ ਜ਼ਹਿਰ ਉਗਲ ਰਹੇ ਨੇ ਸਿੱਖ ਕੌਮ ਦੇ ਵਾਸਤੇ, ਤੇ ਇਹਨਾਂ ਨੂੰ ਜਿਹੜਾ ਕਿ ਨੱਥ ਨਹੀਂ ਪਾਈ ਗਈ ਅਜੇ ਤੱਕ। ਇਹ ਖੁੱਲ੍ਹੇ ਫਿਰਦੇ ਨੇ ਇਹ ਪਸ਼ੂਆਂ ਵਾਂਗੂ, ਕਦੇ ਉੱਧਰ ਮੂੰਹ ਮਾਰ ਲਿਆ, ਕਦੇ ਉੱਧਰ ਮਾਰ ਲਿਆ। ਦੇਖੋ, ਸਰੇਆਮ ਇਹ ਬੰਦਾ ਭੌਂਕ ਰਿਹਾ। ਜਦੋਂ ਸਾਡੇ ਹੀ ਸਾਡੇ ਦੁਸ਼ਮਣ ਬਣ ਜਾਣ, ਫਿਰ ਬਾਹਰੀ ਦੁਸ਼ਮਣ ਨੇ ਤਾਂ ਹਮਲੇ ਕਰਨੇ ਹੀ ਆ। ਇਸ ਕਰਕੇ ਲੋਕਾਂ ਦਾ ਹੌਸਲਾ ਪਿਆ, ਜਦੋਂ ਸਾਡੇ ਆਪਣੇ ਦੁਸ਼ਮਣ ਬਣੇ ਨੇ, ਜਿਨ੍ਹਾਂ ਨੇ ਸਿਰਾਂ ਦੇ ਵਿੱਚ, ਸੌਰੀ, ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਦਾੜ੍ਹੇ ਰੱਖੇ ਹੋਏ ਨੇ, ਤੇ ਰੋਜੀ ਰੋਟੀ ਇਹਨਾਂ ਦੀ ਕਿਉਂ ਚੱਲ ਰਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਗਾ।
ਇਹ ਆਏ ਦਿਨ ਕੋਈ ਨਵਾਂ ਨਵਾਂ ਉੱਠਦਾ ਗਾ, ਸਿੱਖਾਂ ਦੇ ਖਿਲਾਫ, ਗੁਰੂਆਂ ਦੇ ਖਿਲਾਫ ਭੌਂਕਣ ਲੱਗ ਜਾਂਦਾ, ਸਾਡੇ ਸ਼ਹੀਦਾਂ ਦੇ ਖਿਲਾਫ ਭੌਂਕਣ ਲੱਗ ਜਾਂਦਾ ਗਾ। ਤੇ ਸਿੱਖ ਕੌਮ ਪਤਾ ਨਹੀਂ ਕਿੱਥੇ ਸੁੱਤੀ ਪਈ ਆ। ਅਕਾਲ ਤਖਤ ਦੇ ਜਥੇਦਾਰ ਦੇ ਵਿੱਚ ਇੰਨੀ ਹਿੰਮਤ ਨਹੀਂ ਰਹੀ ਕਿ ਇਹਨਾਂ ਲੋਕਾਂ ਨੂੰ ਜਿਹੜਾ ਬੁਲਾ ਕੇ ਉੱਥੇ ਅਕਾਲ ਤਖਤ ਤੇ ਸਜ਼ਾ ਲਾਈ ਜਾਵੇ ਤੇ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ। ਇਹ ਕਿੱਥੋਂ ਪੜ੍ਹ ਕੇ ਆਏ ਨੇ ਇਹੋ ਜਿਹਾ ਇਤਿਹਾਸ? ਕਿਹੜਾ ਇਹਨੇ ਸਟੱਡੀ ਕਰ ਲਈ? ਕਿੱਥੋਂ ਸਟੱਡੀ ਕਰ ਲਈ? ਕੋਈ ਰੱਬ ਤੋਂ ਸਟੱਡੀ ਕਰ ਲਈ ਇਹਨੇ ਤਾਂ ਜਾ ਕੇ? ਇਹਨਾਂ ਲੋਕਾਂ ਦਾ ਜਿਹੜਾ ਹੈਗਾ ਤੋਰੀ ਫਿਰਕਾ ਇਸ ਕਰਕੇ ਚੱਲਦਾ ਗਾ। ਇਹ ਚੜ੍ਹੇ ਹੋਏ ਨੇ ਲੋਕ BJP ਦੇ ਹੱਥੀਂ, RSS ਦੇ ਹੱਥੀਂ। ਇਹ ਲੋਕ ਨੇ ਬਣੇ ਮਸੰਦ ਤੇ ਇਹਨਾਂ ਦਾ ਜਿਹੜਾ ਅੰਤ ਬਹੁਤ ਬੁਰਾ ਹੋਣਾ ਗਾ, ਕਿਉਂਕਿ ਗੁਰੂ ਕਾ ਨਿੰਦਕ ਆ ਜਿਹੜਾ, ਉਹਦਾ ਅੰਤ ਆ ਜਿਹੜਾ ਬਹੁਤ ਹੀ ਭੈੜਾ ਹੁੰਦਾ ਗਾ। ਇਹ ਇੱਕ ਤਰ੍ਹਾਂ ਦਾ ਇਹਨਾਂ ਜਾਇਜ਼ ਆ ਜਿਹੜਾ ਹਮਲੇ, ਇੱਕ ਤਾਂ ਹੁੰਦੀ ਆ ਮਸ਼ੀਨਰੀ ਰਾਹੀਂ ਹਮਲੇ ਕਰਨੇ, ਇੱਕ ਹੁੰਦੇ ਆ ਬਾਹਰੀ ਤਾਕਤਾਂ ਰਾਹੀਂ ਹਮਲੇ ਕਰਨੇ, ਇੱਕ ਹੁੰਦੀ ਆ ਜ਼ਬਾਨ ਨਾਲ ਹਮਲੇ ਕਰਨੇ। ਇਹ ਇੱਕ ਬਰਾਬਰ ਹੀ ਨੇ ਸਾਰੇ। ਤੇ ਇਹ ਲੋਕ ਜਿਹੜੇ ਨੇ ਸਿੱਖ ਕੌਮ ਉੱਤੇ ਬਾਰ-ਬਾਰ ਹਮਲੇ ਕਰ ਰਹੇ ਨੇ ਤੇ ਇਹਨਾਂ ਨੂੰ ਦੱਸਣ ਪੁੱਛਣ ਵਾਲਾ ਕੋਈ ਨਹੀਂ ਇੱਥੇ। ਇੱਥੇ ਆਪ 'ਚ ਲੜ ਲੜ ਕੇ ਮਰੀ ਜਾਂਦੇ ਆ। ਤੇ ਜੇਕਰ ਇਹਨਾਂ ਦੇ ਨੱਥ ਪਾਈ ਹੁੰਦੀ ਇੱਕ ਅੱਧੇ ਦੇ, ਤਾਂ ਇਹ ਅੱਜ ਸਾਡਾ ਕੌਮ ਦਾ ਇਹ ਹਾਲ ਨਾ ਹੁੰਦਾ। ਤੁਸੀਂ ਵੀਡੀਓ ਸੁਣ ਲਈ ਆ, ਕਮੈਂਟ ਕਰ ਦੇਣੇ ਆ। ਮੈਂ ਇਹ 'ਤੇ ਜ਼ਿਆਦਾ ਨਹੀਂ ਬੋਲੂੰਗਾ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਸਿੱਖ ਕੌਮ ਦੇ ਖਿਲਾਫ ਭੌਂਕਣ ਵਾਲੇ ਕੁੱਤੇ ਨੇ ਜਿਹੜੇ, ਉਹ ਹਮੇਸ਼ਾ ਭੌਂਕਦੇ ਨੇ ਤੇ ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਐਕਸ਼ਨ ਲੈਣ ਦੀ ਜ਼ਰੂਰਤ ਆ, ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ। ਵੀਡੀਓ ਨੂੰ ਚੰਗੀ ਲੱਗੀ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ। ਤੇ ਦੱਸਣਾ ਕਿ ਇਹ ਜਿਹੜੇ ਲੋਕ ਨੇ, ਇਹ ਕਿਉਂ ਬਕਵਾਸ ਕਰਦੇ ਨੇ, ਸਿਰਫ ਸਾਡੇ ਗੁਰੂਆਂ ਤੇ ਸ਼ਹੀਦਾਂ ਦੇ ਸੰਬੰਧੀ ਜਿਹੜੇ ਇਹ ਬਕਵਾਸ ਕਰਦੇ ਨੇ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਸਿਹਤ ਅਜੇ ਥੋੜ੍ਹੀ ਜਿਹੀ ਢਿੱਲੀ ਆ, ਇਜਾਜ਼ਤ ਨਹੀਂ ਦੇ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।